ਹਿੰਦੂ ਧਰਮ ਵਿੱਚ ਵਰੁਣ ਦੇਵ ਸਮੁੰਦਰ ਅਤੇ ਜਲ ਦੇਵਤਾ ਮੰਨਿਆ ਗਿਆ ਹੈ। ਵਰੁਣ ਦੇਵ ਜੀ ਦਾ ਸਥਾਨ ਪਾਣੀ ਤੱਕ ਸੀਮਿਤ ਨਹੀਂ, ਇਹਨਾਂ ਆਕਾਸ਼ ਅਤੇ ਸਾਰੀਆਂ ਦਿਸ਼ਾਵਾਂ ਦੇ ਸਵਾਮੀ ਵੀ ਮੰਨਿਆ ਜਾਂਦਾ ਹੈ। ਉਹਨਾਂ ਨੂੰ ਨਿਆਂ ਅਤੇ ਸੱਚ ਦਾ ਦੇਵਤਾ ਵੀ ਕਿਹਾ ਗਿਆ ਹੈ। ਵਰੁਣ ਦੇਵ ਜੀ ਦੇ ਨੀਲੇ ਰੰਗ ਦੇ ਤੁਸੀਂ ਕੱਪੜੇ ਦੇਖੋਗੇ। ਵਰੁਣ ਦੇਵ ਜੀ ਆਕਾਸ਼ ਅਤੇ ਜਲ ਦਾ ਪ੍ਰਤੀਕ ਹਨ। ਵਰੁਣ ਦੇਵ ਜੀ ਸਮੁੰਦਰ, ਨਦੀਆਂ ਕੋਲ ਇਹਨਾਂ ਦੀ ਪੂਜਾ ਕੀਤੀ ਜਾਂਦੀ ਹੈ ਅਤੇ ਜਦੋਂ ਵੀ ਕੋਈ ਖੂਹ ਆਦਿ ਜਾਂ ਮੋਟਰ ਲਗਵਾਉਣੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਸ਼੍ਰੀ ਵਰੁਣ ਦੇਵ, ਜਿਨ੍ਹਾਂ ਨੂੰ ਖਵਾਜਾ ਪੀਰ ਵੀ ਆਖਿਆ ਗਿਆ, ਸਭ ਤੋਂ ਪਹਿਲਾਂ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ। ਤੁਹਾਨੂੰ ਜੈ ਖਵਾਜਾ ਪੀਰ। ਜੋ ਤੁਹਾਨੂੰ ਅਸੀਂ ਆਹ ਭਾਖੜਾ ਨਹਿਰ ਤੇ ਮੰਦਿਰ ਦਿਖਾ ਰਹੇ ਹਾਂ, ਖਵਾਜਾ ਪੀਰ ਜੀ ਦਾ ਮੰਦਿਰ ਹੈ, ਵਰੁਣ ਦੇਵ ਜੀ ਦਾ ਮੰਦਿਰ ਹੈ। ਤੁਹਾਨੂੰ ਥੱਲੇ ਜਾ ਕੇ ਵੀ ਸਾਰਾ ਮੰਦਿਰ ਦਾ ਵਿਊ ਦਿਖਾਵਾਂਗੇ। ਪਹਿਲਾਂ ਤੁਹਾਨੂੰ ਦਿਖਾ ਰਹੇ ਹਾਂ, ਇਹ ਭਾਖੜਾ ਨਹਿਰ ਹੈਗੀ, ਆਹ ਰਸਤਾ ਪੁਲ ਬਣਿਆ ਹੋਇਆ ਭਾਖੜਾ। ਤਾਂ ਤੁਹਾਨੂੰ ਅਸੀਂ ਮੰਦਿਰ ਦੇ ਨੀਚੇ ਵੀ ਲੈ ਕੇ ਜਾਵਾਂਗੇ। ਵੱਡੀ ਗਿਣਤੀ ਵਿੱਚ ਸ਼ਰਧਾਲੂ ਨਤਮਸਤਕ ਹੋਣ ਲਈ ਵਰੁਣ ਦੇਵ ਮੰਦਿਰ ਪਹੁੰਚੇ ਨੇ। ਤੁਹਾਨੂੰ ਦਰਸ਼ਨ ਕਰਵਾਵਾਂਗੇ ਅਸੀਂ ਖਵਾਜਾ ਪੀਰ ਮੰਦਿਰ ਜੀ ਦੇ ਨੰਗਲ, ਭਾਖੜਾ ਨੰਗਲ, ਵਰੁਣ ਦੇਵ ਮੰਦਿਰ ਨੰਗਲ ਡੈਮ। ਗਣੇਸ਼ ਜੀ ਦਾ ਉਤਸਵ ਚੱਲ ਰਿਹਾ ਹੈ। ਸੰਗਤਾਂ ਵੱਲੋਂ ਗਣੇਸ਼ ਜੀ ਦਾ ਵਿਸਰਜਨ ਕੀਤਾ ਜਾ ਰਿਹਾ ਹੈ। ਤੁਹਾਨੂੰ ਅਸੀਂ ਨਾਲ ਨਾਲ ਉਹ ਵੀ ਵਿਊ ਦਿਖਾਵਾਂਗੇ। ਵੱਡੀ ਗਿਣਤੀ ਵਿੱਚ ਸ਼ਰਧਾਲੂ, ਥੋੜਾ ਸਾਈਡ ਦਿਓ ਜੀ, ਥੋੜੀ ਸਾਈਡ ਦਿਓ। ਗਣੇਸ਼ ਉਤਸਵ ਚੱਲ ਰਿਹਾ ਹੈ। ਗਣੇਸ਼ ਜੀ ਨੂੰ ਵਿਸਰਜਨ ਕਰਨ ਦੀਆਂ ਤਿਆਰੀਆਂ ਚੱਲ ਰਹੀਆਂ ਨੇ।
ਪਾਰਵਤੀ ਪਿਤਾ ਮਹਾਦੇਵਾ, ਪਾਨ ਚੜੇ ਫੂਲ ਚੜੇ ਔਰ ਚੜੇ ਮੇਵਾ, ਲੱਡੂਆਂ ਕਾ ਭੋਗ ਲਗੇ ਸੰਤ ਕਰੇ ਸੇਵਾ। ਜੈ ਗਣੇਸ਼ ਜੈ ਗਣੇਸ਼ ਜੈ ਗਣੇਸ਼।
ਖਵਾਜਾ ਪੀਰ ਜੀ ਦੀ ਤੁਹਾਨੂੰ ਅਸੀਂ ਅਖੰਡ ਜੋਤ ਦੇ ਦਰਸ਼ਨ ਕਰਵਾ ਰਹੇ ਹਾਂ। ਦਰਸ਼ਨ ਕਰੋ ਖਵਾਜਾ ਪੀਰ ਵਰੁਣ ਦੇਵ ਜੀ ਦੀ ਅਖੰਡ ਜੋਤ ਜੋ ਪ੍ਰਕਾਸ਼ ਕੀਤੀ ਗਈ ਹੈ, ਉਸ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਬਹੁਤ ਹੀ ਭਵਿਆ ਮੰਦਿਰ ਹੈ ਵਰੁਣ ਦੇਵ ਜੀ ਦਾ।
ਜੈ ਖਵਾਜਾ ਪੀਰ ਜੀ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ ਜਲ ਦੇ ਦੇਵਤਾ ਖਵਾਜਾ ਪੀਰ ਜੀ। ਦਰਸ਼ਨ ਕਰੋ, ਨਿਹਾਲ ਹੋ ਜਾਓਗੇ। ਭਾਖੜਾ ਨੰਗਲ, ਭਾਖੜਾ ਡੈਮ ਤੇ ਸਥਿਤ ਮੰਦਿਰ ਖਵਾਜਾ ਪੀਰ ਜੀ ਦਾ। ਤੁਹਾਡੀ ਅਸੀਂ ਪ੍ਰਬੰਧਕਾਂ ਨਾਲ ਗੱਲ ਵੀ ਕਰਵਾਵਾਂਗੇ ਵੀ ਇਸ ਸਥਾਨ ਦੀ ਮਾਨਤਾ ਹੋ ਰਹੀ ਹੈ, ਇਸ ਬਾਰੇ ਸਾਨੂੰ ਸਾਰੀ ਜਾਣਕਾਰੀ ਵਿਸਤਾਰ ਰੂਪ ਵਿੱਚ ਦਿਓ। ਤੁਹਾਨੂੰ ਸਾਰਾ ਵਿਊ ਦਿਖਾ ਰਹੇ ਹਾਂ ਅਸੀਂ ਨਹਿਰ ਦਾ, ਭਾਖੜਾ ਡੈਮ ਦਾ। ਤੁਹਾਨੂੰ ਅਸੀਂ ਮੰਦਿਰ ਦਾ ਇੱਕ ਵਾਰੀ ਫਿਰ ਵਿਊ ਦਿਖਾ ਰਹੇ ਹਾਂ ਸਾਰਾ। ਖਵਾਜਾ ਪੀਰ ਜੀ ਦੇ ਮੰਦਿਰ ਦਾ ਤੁਹਾਨੂੰ ਸਾਰਾ ਵਿਊ ਦਿਖਾ ਰਹੇ ਹਾਂ। ਇਹ ਭਾਖੜਾ ਨਹਿਰ ਇੱਥੋਂ ਦੀ ਲੰਘ ਰਹੀ ਹੈ। ਬਿਲਕੁਲ ਸੜਕ ਤੋਂ ਬਹੁਤ ਹੀ ਥੱਲੇ ਤੱਕ ਬਹੁਤ ਹੀ ਨਿਮਿਆਣ ਤੇ ਮੰਦਿਰ ਬਣਿਆ ਹੋਇਆ ਹੈ ਖਵਾਜਾ ਪੀਰ ਜੀ ਦਾ। ਇੱਥੋਂ ਦੇ ਪੁਜਾਰੀ ਜੀ ਨੇ ਕਿਹਾ ਵੀ ਜੋ ਵੀ ਇਸ ਸਥਾਨ ਤੇ ਅਰਦਾਸ ਬੇਨਤੀ ਕਰੋਗੇ, ਤੁਹਾਡੀ ਅਰਦਾਸ ਬੇਨਤੀ ਹਰ ਹਾਲ ਦੇ ਵਿੱਚ ਪੂਰੀ ਹੁੰਦੀ ਹੈ। ਤੁਹਾਨੂੰ ਫਿਰ ਅਸੀਂ ਇਸ ਮੰਦਿਰ ਦਾ ਵਿਊ ਦਿਖਾ ਦਿੰਦੇ ਹਾਂ। ਭਾਖੜਾ ਨਹਿਰ ਤੇ ਸਥਿਤ ਹੈ ਨੰਗਲ ਖਵਾਜਾ ਪੀਰ ਜੀ ਦਾ ਮੰਦਿਰ। ਇਹ ਨਹਿਰ ਦਾ ਵਿਊ ਹੈ ਭਾਖੜਾ ਨਹਿਰ ਦਾ। ਚਾਰ ਚੁਫੇਰੇ ਨਹਿਰ ਦੇ ਖਵਾਜਾ ਪੀਰ ਜੀ ਦੇ ਝੰਡੇ ਲੱਗੇ ਹੋਏ ਨੇ। ਜੈ ਖਵਾਜਾ ਪੀਰ, ਸਭ ਤੇ ਕਿਰਪਾ ਕਰੋ। ਖਵਾਜਾ ਪੀਰ ਦੇ ਮੰਦਿਰ ਬਾਰੇ ਦੋ ਸ਼ਬਦ।
ਮੈਂ ਇੱਥੇ ਦਾ ਪੁਜਾਰੀ ਹਾਂ ਰਾਜਕੁਮਾਰ ਵਰੁਣ ਦੇਵ ਮੰਦਰ ਦਾ ਜੀ। ਅਤੇ ਇਸ ਮੰਦਰ ਦੇ ਵਿੱਚ ਜਿਹੜੇ ਵੀ ਕੋਈ ਬੰਦਾ, ਕੋਈ ਵੀ ਸੰਗਤਾਂ ਜਿਹੜੀਆਂ ਮਤਲਬ ਕਿ ਅਰਦਾਸ ਕਰਦੀਆਂ ਕਿਸੇ ਬਾਰੇ ਵੀ, ਉਹਨਾਂ ਸਾਰਿਆਂ ਦੀ ਮਨੋਕਾਮਨਾ ਪੂਰੀ ਹੁੰਦੀਆਂ। ਅਤੇ ਇਸ ਕਰਕੇ ਇਹ ਸਾਰੇ ਜਿੰਨੇ ਵੀ ਇੱਥੇ ਆਉਂਦੇ ਆ ਸੇਵਾਦਾਰ ਅਤੇ ਸੇਵਾ ਵੀ ਕਰਦੇ ਆ ਅਤੇ ਬਾਕੀ ਸਭ ਠੀਕ ਠਾਕ।